ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਅ, ਸਾਹਿਬ ਐਚਐਲ, ਜਿੱਥੇ ਵਿੱਚ ਕਿ ਅੱਜ ਇੱਕ ਸਾਂਝ ਫੇਰੀ ਦਾ ਪ੍ਰੋਗਰਾਮ ਜਿਹੜਾ ਅੱਜ ਇੱਥੋਂ ਲਿਖਿਆ ਗਿਆ, ਤੇ ਗੁਰਦੁਆਰਾ ਸਾਹਿਬ ਵੱਲੋਂ ਕਦੋਂ ਤੋਂ ਇਹ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਕਿਸ ਤਰ੍ਹਾਂ ਸੰਗਤ ਦਾ ਸਹਿਯੋਗ ਹੈ, ਸਾਰਾ ਕੁਝ ਜਾਣਨ ਦੇ ਲਈ ਆਪਾਂ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਦੋਂ ਤੋਂ ਇਹ ਉਪਰਾਲਾ ਕੀਤਾ ਗਿਆ ਜੀ ਅ, ਗੁਰਦੁਆਰਾ ਸਾਹਿਬ ਵੱਲੋਂ?
ਅ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ, ਪੰਥ ਨੂੰ, ਸੰਗਤਾਂ ਨੂੰ ਗੁਰੂ ਫਤਿਹ ਸਾਂਝ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਜੀ ਸਾਡਾ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਸਰਕਲ ਜਮਾਲਪੁਰ ਵੱਲੋਂ ਪਿਛਲੇ ਸੋਲਾਂ ਸਤਾਰਾਂ ਸਾਲਾਂ ਤੋਂ ਬੱਚਿਆਂ ਦੀਆਂ ਸ਼ਾਮ ਦੀਆਂ ਸਾਹਿਬਜ਼ਾਦਿਆਂ ਨੂੰ ਯਾਦ ਕਰਦਿਆਂ ਹੋਇਆਂ ਮਾਤਾ ਗੁਜਰ ਕੌਰ ਜੀ ਦੇ ਬੇਅੰਤ ਸ਼ਹੀਦਾਂ ਦੀ ਯਾਦ ਦੇ ਵਿੱਚ ਸੰਝ ਫੇਰੀਆਂ ਤੇ ਗੁਰਮਤਿ ਸਮਾਗਮਾਂ ਦਾ ਪ੍ਰੋਗਰਾਮ ਜਿਹੜਾ ਉਹ ਲਿਖਿਆ ਗਿਆ। ਔਰ ਤਕਰੀਬਨ ਜਿਵੇਂ ਮੈਂ ਦੱਸਿਆ, ਸੋਲਾਂ ਸਤਾਰਾਂ ਸਾਲਾਂ ਤੋਂ ਅਸੀਂ ਇਹ ਸਾਰਾ ਸਮਾਗਮ ਹੁੰਦਾ ਹੈ, ਤੇ ਜਿਸ ਦੇ ਵਿੱਚ ਅਸੀਂ ਪਹਿਲਾਂ ਹੀ ਪਲੈਨਿੰਗ ਕਰਕੇ ਸਾਡੇ ਉਹ ਸਰਕਲ ਦੀਆਂ ਭੈਣਾਂ, ਵੀਰ ਸਾਰੇ ਰਲ ਕੇ ਬੱਚਿਆਂ ਨੂੰ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਅਸੀਂ ਕਵਿਤਾਵਾਂ, ਬੋਲਣ ਵਾਲੇ ਵਿਸ਼ੇ ਜਿਹੜੇ ਕਿ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਹੁੰਦੇ ਨੇ, ਚਾਰ ਸਾਹਿਬਜ਼ਾਦਿਆਂ ਨਾਲ, ਉਸ ਤੋਂ ਇਲਾਵਾ ਹੋਰ ਗੁਰਸਿੱਖਾਂ ਦੇ ਨਾਲ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਭਾਈ ਮੋਤੀ ਰਾਮ ਮਹਿਰਾ ਜੀ, ਭਾਈ ਟੋਡਰਮਲ ਜੀ ਜਿਨ੍ਹਾਂ ਨੇ ਕੌਮ ਨੂੰ ਦੇਣ ਹੈ, ਮਾਤਾ ਗੁਜਰ ਕੌਰ ਜੀ, ਗੁਰੂ ਤੇਗ ਬਹਾਦਰ ਸਾਹਿਬ, ਜਿਸ ਤਰ੍ਹਾਂ ਜਿੰਨੇ ਵੀ ਸ਼ਹੀਦ ਕਾਫੀ ਹਨ, ਉਹਨਾਂ ਦੇ ਇਤਿਹਾਸ ਨਾਲ ਸੰਬੰਧਿਤ ਕਵਿਤਾਵਾਂ, ਕੋਈ ਲੈਕਚਰ ਬੱਚਿਆਂ ਨੂੰ ਪਹਿਲਾਂ ਹੀ ਵੰਡ ਦਿੱਤਾ ਜਾਂਦਾ ਤੇ ਉਹ ਬੱਚੇ ਤਿਆਰੀ ਕਰਦੇ ਹਨ। ਫਿਰ ਇਹਨਾਂ ਦਿਨਾਂ ਦੇ ਵਿੱਚ ਅਸੀਂ ਪਲੈਨਿੰਗ ਕਰਕੇ ਦਸ ਤੋਂ ਬਾਰਾਂ ਦਿਨ ਦਾ ਹਰ ਸਾਲ ਇਹ ਸਮਾਗਮ ਸਾਢੇ ਪੰਜ ਵਜੇ ਤੋਂ ਲੈ ਕੇ ਸ਼ਾਮ ਨੂੰ ਤੇ ਰਾਤ ਦੇ ਨੌ ਵਜੇ ਤੱਕ, ਸਾਢੇ ਨੌ ਵਜੇ ਤੱਕ ਇਹ ਸਮਾਗਮ ਹੁੰਦਾ ਹੈ। ਇਹਦੇ ਵਿੱਚ ਅਸੀਂ ਜਦੋਂ ਇਹ ਸੋਚਿਆ ਵੀ ਇਹ ਕੀ ਐਸਾ ਕੀਤਾ ਜਾਵੇ ਜਿਹਦੇ ਨਾਲ ਸਾਡੇ ਬੱਚੇ, ਇਸ ਕੌਮ ਦੇ ਬੱਚਿਆਂ ਨੂੰ ਅਸੀਂ ਸੰਭਾਲ ਸਕੀਏ, ਇਤਿਹਾਸ ਜਾਣੂ ਹੋ ਸਕੇ। ਔਰ ਬੜੀ ਵਡਿਆਈ ਹੈ, ਸੋਲਾਂ ਸਤਾਰਾਂ ਸਾਲ ਤੋਂ ਜਦੋਂ ਅਸੀਂ ਇਹ ਪ੍ਰੋਗਰਾਮ ਉਲੀਕਿਆ, ਵੱਧਦਾ ਵੱਧਦਾ ਅੱਜ ਇਹ ਕਾਫਲਾ ਇੰਨਾ ਕੁ ਵੱਡਾ ਹੋ ਗਿਆ ਕਿ ਬਾਹਰਲੇ ਗੁਰਦੁਆਰਿਆਂ ਦੇ ਸਾਨੂੰ ਪ੍ਰੋਗਰਾਮ ਆਉਂਦੇ ਹਨ, ਸਾਡੇ ਇੱਥੇ ਆ ਕੇ ਕਹਿੰਦੇ ਸਾਡੇ ਇੱਥੇ ਪ੍ਰੋਗਰਾਮ ਕਰੋ ਜੀ। ਪਰ ਅਸੀਂ ਜਿੰਨਾ ਕੁ ਹੁੰਦਾ ਆਸ-ਪਾਸ ਦੇ, ਹੁਣ ਜਿਵੇਂ ਦਸ ਬਾਰਾਂ ਦਿਨ ਦਾ ਇਸ ਵਾਰ ਵੀ ਪ੍ਰੋਗਰਾਮ ਲਿਖਿਆ ਗਿਆ, ਪੰਜ ਛੇ ਦਿਨ ਦਾ ਪ੍ਰੋਗਰਾਮ ਸਾਡੇ ਇੱਥੇ ਆਪਣੇ ਗੁਰਦੁਆਰਾ ਸਾਹਿਬ ਵਿਖੇ ਹਨ ਤੇ ਪੰਜ ਛੇ ਪ੍ਰੋਗਰਾਮ ਬਾਹਰਲੇ ਗੁਰਦੁਆਰਿਆਂ ਦੇ ਵਿੱਚ ਹਨ। ਉਹਦੇ ਵਿੱਚ ਅਸੀਂ ਕੀ ਕਰਦੇ ਹਾਂ, ਸ਼ਾਮ ਨੂੰ ਸਾਢੇ ਪੰਜ ਵਜੇ ਗੁਰਦੁਆਰਾ ਸਾਹਿਬ ਤੋਂ ਅਰਦਾਸ ਕਰਕੇ ਸਾਰੇ ਜਿਵੇਂ ਇਲਾਕੇ ਦੇ ਵਿੱਚ ਸਮਾਗਮ ਹੈ ਤਾਂ ਅਸੀਂ ਇਲਾਕੇ ਦੇ ਵਿੱਚ ਘੰਟਾ ਬੱਚਿਆਂ ਦੇ ਨਾਲ ਘੁੰਮਦੇ ਹਾਂ, ਸ਼ਬਦ ਕੀਰਤਨ ਜਾਪ ਕਰਦੇ ਹਾਂ। ਗੋ ਸ਼ਬਦ ਕੀਰਤਨ ਦੇ ਅੰਦਰ ਸੰਝ ਫੇਰੀ ਜਿਹਨੂੰ ਅਸੀਂ ਕਹਿੰਦਾ, ਫਿਰ ਬੱਚੇ ਸਾਰੇ ਗੁਰਦੁਆਰਾ ਸਾਹਿਬ ਵਿਖੇ ਪੁੱਜਦੇ ਹਨ, ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੈ, ਫਿਰ ਕੀਰਤਨ ਹੁੰਦਾ ਹੈ, ਫਿਰ ਬੱਚਿਆਂ ਦੇ ਕਵਿਤਾਵਾਂ ਲੈਕਚਰ ਹੁੰਦੇ ਹਨ, ਫਿਰ ਲੜੀਵਾਰ ਕਥਾ ਚੱਲਦੀ ਹੈ। ਉਹ ਕਥਾ ਜਿਹੜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਲੈ ਕੇ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਤੱਕ ਦਾ ਸਫ਼ਰ ਤੈਅ ਕਰਦੀ ਹੈ। ਫਿਰ ਉਸ ਕਥਾ ਦੇ ਦੌਰਾਨ ਬੱਚਿਆਂ ਨੂੰ ਨੌਲੇਜ ਹੁੰਦੀ ਤੇ ਬੱਚਿਆਂ ਤੋਂ ਬਾਅਦ 'ਚ ਸਵਾਲ ਜਵਾਬ ਵੀ ਪੁੱਛੇ ਜਾਂਦੇ ਆ। ਜਿਵੇਂ ਕਥਾ ਦੀ ਸਮਾਪਤੀ ਹੋਈ, ਫਿਰ ਅਸੀਂ ਬੱਚਿਆਂ ਨੂੰ ਸਵਾਲ ਜਵਾਬ ਪੁੱਛਦੇ ਹਾਂ। ਉਹ ਇਹਦੇ ਨਾਲ ਸਾਰੇ ਪ੍ਰੋਗਰਾਮ ਦੇ ਦੌਰਾਨ ਸਾਡੇ ਕੋਲ ਤਕਰੀਬਨ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਦੋ ਢਾਈ ਸੌ ਬੱਚਾ ਜੁੜ ਜਾਂਦਾ ਹੈ, ਕਿਉਂਕਿ ਰੋਜ਼ਾਨਾ ਅੱਠ ਦਸ ਪੰਦਰਾਂ ਬੱਚਿਆਂ ਦੀ ਵਾਰੀ ਮਿਲ ਆ ਜਾਂਦੀ ਹੈ ਜਿਨ੍ਹਾਂ ਨੇ ਕੁਝ ਬੋਲਣਾ ਹੁੰਦਾ ਹੈ। ਔਰ ਇਹ ਵੀ ਵਡਿਆਈ ਹੈ, ਇਹਦੇ ਵਿੱਚ ਅਰਦਾਸ ਵੀ ਬੱਚੇ ਕਰਦੇ ਹਨ, ਭੈਣਾਂ ਬੀਬੀਆਂ ਨੂੰ ਵਾਰੀ ਦਿੱਤੀ ਜਾਂਦੀ ਹੈ, ਹੁਕਮਨਾਮਾ ਲੈਂਦੇ ਹਨ, ਬੱਚਿਆਂ ਨੂੰ ਉਤਸ਼ਾਹਤ ਕੀਤਾ ਜਾਂਦਾ ਹੈ। ਸੁਖਾਸਨ ਵੀ ਬੱਚੇ ਭੈਣਾਂ ਨੂੰ ਕਰਨ ਦੀ ਆਦਤ ਪਾਈ ਦੀ ਵੀ ਤੁਸੀਂ ਕਰੋ, ਤੁਸੀਂ ਸਿੱਖੋ। ਸੋ ਸਿੱਖਣ ਦਾ ਵੀ ਮੌਕਾ ਅਤੇ ਗੁਰੂ ਇਤਿਹਾਸ ਨਾਲ ਜੁੜਨ ਦਾ ਵੀ ਇੱਕ ਬਹੁਤ ਵੱਡਾ ਜਿਹੜਾ ਉਦਮ ਲਿਖਿਆ ਜਾਂਦਾ। ਦਾਸ ਨੇ ਤਾਂ ਸੰਗਤਾਂ ਨੂੰ ਵਾਰ-ਵਾਰ ਇਹ ਬੇਨਤੀ ਕਰਦੇ ਹਾਂ ਵੀ ਹੋਰ ਗੁਰਦੁਆਰਿਆਂ ਵਾਲੀਆਂ ਪ੍ਰਬੰਧਕ ਕਮੇਟੀਆਂ, ਸੰਸਥਾਵਾਂ ਇੱਦਾਂ ਦਾ ਉਦਮ ਲਿਖੋ। ਤੁਸੀਂ ਦਸ ਦਿਨ ਦਾ ਨਹੀਂ ਕਰ ਸਕਦੇ, ਤੁਸੀਂ ਤਿੰਨ ਚਾਰ ਦਿਨ ਦਾ ਪ੍ਰੋਗਰਾਮ ਲਿਖ ਲਓ। ਤਿੰਨ ਚਾਰ ਦਿਨ ਦੇ ਪ੍ਰੋਗਰਾਮ ਵਾਸਤੇ ਤੁਸੀਂ ਬੱਚਿਆਂ ਨੂੰ ਤਿਆਰ ਕਰੋ, ਭੈਣਾਂ ਅੱਗੇ ਆਉਣ, ਬੱਚਿਆਂ ਨੂੰ ਕਵਿਤਾਵਾਂ ਵੰਡੋ, ਕੋਈ ਮੈਟਰ ਦਿਓ ਅਤੇ ਇਸੇ ਤਰ੍ਹਾਂ ਹੀ ਸ਼ਾਮ ਦੀ ਸਾਂਝ ਫੇਰੀ ਕੱਢੋ ਅਤੇ ਆਪਣੇ ਇਲਾਕੇ 'ਚ ਘੁੰਮ ਕੇ ਆ ਕੇ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕਰੋ। ਕਿਉਂਕਿ ਸਾਨੂੰ ਬੜੇ ਗੁਰਦੁਆਰਿਆਂ ਵਾਲੇ ਕਹਿੰਦੇ ਹਨ ਤੁਸੀਂ ਸਾਡੇ ਇੱਥੇ ਆ ਕੇ ਪ੍ਰੋਗਰਾਮ ਕਰੋ ਜੀ, ਤੁਸੀਂ ਸਾਡੇ ਇੱਥੇ, ਅਸੀਂ ਨਹੀਂ ਪਹੁੰਚ ਸਕਦੇ ਹਰ ਜਗ੍ਹਾ, ਜਿੰਨਾ ਕੁ ਸਾਡੇ ਕੋਲ ਉਦਮ ਹੁੰਦਾ ਹੈ। ਔਰ ਮੈਂ ਵਡਿਆਈ ਕਰਦਾ, ਬੱਚਿਆਂ ਦੇ ਪੇਪਰ ਵੀ ਚੱਲ ਰਹੇ ਹੁੰਦੇ ਹਨ, ਫਿਰ ਵੀ ਬੱਚੇ ਪੇਪਰਾਂ ਦੇ ਦੌਰਾਨ ਆਪਣੀ ਇਹ ਸਾਰੀ ਤਿਆਰੀ ਕਰਕੇ ਪੜ੍ਹਾਈ ਵੀ ਕਰ ਰਹੇ ਹੁੰਦੇ ਹਨ। ਵੈਲ ਐਜੂਕੇਟਡ, ਵੱਡੇ ਵੱਡੇ ਵਧੀਆ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਨੇ, ਔਰ ਫਿਰ ਵੀ ਉਹਦੇ ਬਾਵਜੂਦ ਇਹ ਸਾਰੇ ਬੱਚੇ ਸਹਿਯੋਗ ਕਰਦੇ ਨੇ। ਇਹਨਾਂ ਦੇ ਮਾਤਾ ਪਿਤਾ ਬੱਚੇ ਤਿਆਰੀ ਕਰਕੇ ਆਉਂਦੇ ਨੇ, ਸੋਹਣੀਆਂ ਸੋਹਣੀਆਂ ਕਵਿਤਾਵਾਂ ਬੋਲਦੇ ਨੇ, ਸ਼ਬਦ ਕੀਰਤਨ ਕਰਦੇ ਹਨ। ਸੋ ਇਹ ਸਾਰਾ ਉਦਮ ਜਿਹੜਾ ਹੈ ਸੰਗਤਾਂ ਵਾਸਤੇ ਹੁੰਦਾ। ਮੈਂ ਤਾਂ ਸੰਗਤਾਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ, ਜੇ ਕੋਈ ਗੁਰਦੁਆਰਾ ਸਾਹਿਬ ਆਉਣ ਵਾਲੀਆਂ ਸੰਗਤਾਂ ਜਾਂ ਸੁਸਾਇਟੀਆਂ ਤੁਹਾਨੂੰ ਮੈਟਰ ਚਾਹੀਦਾ, ਸਾਡੇ ਪਾਸ ਬਹੁਤ ਸਾਰਾ ਮੈਟਰ ਪਿਆ ਪਿਛਲੇ ਸਾਲਾਂ ਦਾ, ਜਿਹੜਾ ਸਿੱਖ ਫੁਲਵਾੜੀ ਮੈਗਜ਼ੀਨ, ਹੋਰ ਧਾਰਮਿਕ ਰਸਾਲਿਆਂ 'ਚ ਕਵਿਤਾਵਾਂ ਆਉਂਦੀਆਂ, ਲੈਕਚਰ ਆਉਂਦੇ ਹਨ, ਅਸੀਂ ਤੁਹਾਨੂੰ WhatsApp ਰਾਹੀਂ, ਪੀ ਡੀ ਐਫ ਰਾਹੀਂ ਦੇ ਸਕਦੇ ਹਾਂ। ਦਾਸ ਦਾ ਨੰਬਰ ਤੁਸੀਂ ਲੈ ਸਕਦੇ ਹੋ ਅਠਾਨਵੇਂ ਇੱਕ ਸੌ ਪੰਤਾਲੀ ਸਤਾਹਠ ਤਿੰਨ ਸੌ ਤਰਤਾਲੀ। ਇਸ ਨੰਬਰ 'ਤੇ ਤੁਸੀਂ ਮੈਸੇਜ ਪਾਓ, ਅਸੀਂ ਤੁਹਾਨੂੰ ਮੈਟਰ ਦਿੰਦੇ ਹਾਂ। ਤੁਸੀਂ ਆਪਣੇ ਇਲਾਕੇ 'ਚ ਬੱਚਿਆਂ ਨੂੰ ਤਿਆਰੀ ਕਰਾ ਕੇ ਗੁਰੂ ਘਰਾਂ 'ਚ ਸੇਵਾ ਦਾ ਕਾਰਜ ਕਰੋ, ਬੜਾ ਜ਼ਰੂਰੀ ਹੈ ਕੌਮ ਦੇ ਬੱਚਿਆਂ ਨੂੰ ਜੋੜਨ ਲਈ।
ਸੋ ਬਿਲਕੁਲ ਜੀ, ਸੋ ਹੁਣ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਇੱਥੋਂ ਸੰਗਤ ਰੂਪੀ ਜਿਹੜਾ ਇੱਥੋਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਨੂੰ ਨਾਲ ਲੈ ਕੇ ਇਹ ਗੁਰਦੁਆਰਾ ਸਾਹਿਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ। ਸੋ ਦੇਖਦੇ ਹਾਂ ਆਪਾਂ ਤੇ ਆ ਚੱਲਦੇ ਹਾਂ ਜੀ, ਹੁਣ ਆਪਾਂ ਅੱਗੇ ਵਧਦੇ ਹਾਂ, ਜਿਸ ਤਰ੍ਹਾਂ ਸੰਗਤ ਅੱਗੇ ਨਾਲ ਦੀ ਨਾਲ ਚੱਲੇਗੀ ਤੇ ਆਪਾਂ ਸੰਗਤ ਦੇ ਨਾਲ ਇਸ ਕਾਫਲੇ ਦੇ ਵਿੱਚ ਸ਼ਾਮਲ ਰਵਾਂਗੇ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰੀ ਜੀ ਤੇ ਇਸ ਤੋਂ ਇਲਾਵਾ ਬਹੁਤ ਸਾਰੇ ਸਿੰਘਾਂ ਦੀ ਸ਼ਹਾਦਤ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਹੋਈ ਹੈ, ਉਹਨਾਂ ਨੂੰ ਲੈ ਕੇ ਜਿੰਨੇ ਵੀ ਇਸ ਤਰ੍ਹਾਂ ਦੇ ਸਮਾਗਮ ਕੀਤੇ ਜਾਣ ਉਹ ਥੋੜ੍ਹੇ ਨੇ। ਸੋ ਅੱਜ ਇਸ ਦਾ ਜਿਹੜੀ ਜਿਸ ਤਰ੍ਹਾਂ ਦੋ ਹਜ਼ਾਰ ਛੇ ਤੋਂ ਲੈ ਕੇ ਲਗਾਤਾਰ ਇਸ ਗੁਰੂ ਘਰ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ ਨੇ, ਸੋ ਇਹ ਲਗਾਤਾਰ ਚੱਲ ਰਿਹਾ ਸਾਰਾ। ਸੋ ਅੱਜ ਅਸੀਂ ਵੀ ਇਸ ਸੰਗਤ ਦੇ ਵਿੱਚ ਰਹਿ ਕੇ ਦੇਖਦੇ ਹਾਂ ਜੀ।
ਬੋਲੇ ਸੋ ਨਿਹਾਲ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ ਹੈ। ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ ਹੈ। ਮੋਹਿ ਮਰਨੇ ਕਾ ਚਾਉ ਹੈ, ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਮੋਹਿ ਮਰਨੇ ਕਾ ਚਾਉ ਹੈ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਮੋਹਿ ਮਰਨੇ ਕਾ ਚਾਉ ਹੈ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਮੋਹਿ ਮਰਨੇ ਕਾ ਚਾਉ ਹੈ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਮੋਹਿ ਮਰਨੇ ਕਾ ਚਾਉ ਹੈ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਮਰੋ ਤਾਂ ਹਰ ਕੇ ਦਵਾਰ, ਮਰੋ ਤਾਂ ਹਰ ਕੇ ਦਵਾਰ।
ਸੋ ਇਸ ਤਰ੍ਹਾਂ ਦੇ ਇਹ ਜਿਹੜਾ ਉਪਰਾਲਾ ਗੁਰੂ ਘਰ ਵੱਲੋਂ ਕੀਤਾ ਗਿਆ ਤੇ ਇਹ ਲਗਾਤਾਰ ਚੱਲਦਾ ਕਈ ਦਿਨ ਇਹ ਜਿਹੜਾ ਉਪਰਾਲਾ, ਜਿਹਦੇ ਵਿੱਚ ਸੰਗਤ ਰੂਪੀ ਸੰਗਤ ਜੁੜ ਕੇ ਇਹਦੇ ਵਿੱਚ ਸ਼ਾਮਲ ਹੁੰਦੀ ਹੈ। ਤੇ ਆ ਸਾਰਾ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਸੰਗਤ ਇਸ ਗੁਰੂ ਘਰ ਤੋਂ ਨਿਕਲ ਕੇ ਫਿਰ ਇਸ ਤਰ੍ਹਾਂ ਪੂਰੇ ਮਹੱਲੇ ਦੇ ਵਿੱਚ ਇਹ ਸਾਰਾ ਸੰਗਤ ਆਪਣਾ ਜਿਹੜਾ ਜਾ ਕੇ ਗੁਰੂ ਜਸ ਗਾਉਂਦੀ ਹੋਈ ਸੰਗਤ ਪੂਰੇ ਗਲੀਆਂ ਮਹੱਲਿਆਂ ਦੇ ਵਿੱਚ ਜਾਂਦੀ ਹੈ। ਸੋ ਇੱਕ ਬਹੁਤ ਵਧੀਆ ਇੱਕ ਮਾਹੌਲ, ਵਿਰਾਗਮਈ ਮਾਹੌਲ ਜਿਹੜਾ ਦੇਖਿਆ ਜਾ ਸਕਦਾ, ਹਰ ਚਿਹਰਾ ਵਿਰਾਗਮਈ ਹੈ। ਸੋ ਛੋਟੇ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਤੇ ਹੋਰ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਜਿਹੜਾ ਸਾਂਝ ਫੇਰੀਆਂ ਨੇ, ਇਹ ਲਗਾਤਾਰ, ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਦੋ ਹਜ਼ਾਰ ਛੇ ਤੋਂ ਲਗਾਤਾਰ ਇਹ ਸਾਂਝ ਫੇਰੀਆਂ ਜਿਹੜੀਆਂ ਚੱਲ ਰਹੀਆਂ ਨੇ ਤੇ ਇਸ ਗੁਰੂ ਘਰ ਵੱਲੋਂ ਇਹ ਵਧੀਆ ਉਪਰਾਲਾ ਕੀਤਾ ਜਾ ਰਿਹਾ। ਤੇ ਇਹਨਾਂ ਦਾ ਕਹਿਣਾ ਹੈ ਕਿ ਹੋਰ ਵੀ ਜਿੰਨੇ ਵੀ ਗੁਰੂ ਘਰ ਹੈਗੇ ਨੇ, ਉਹ ਵੀ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਉਹ ਕਰ ਸਕਦੇ ਨੇ। ਸੋ ਹੋਰ ਇਸ ਤਰ੍ਹਾਂ ਦੇ ਉਪਰਾਲੇ ਹੋਣ ਸਿੱਖ ਧਰਮ ਦੇ ਪ੍ਰਚਾਰ ਦੇ ਲਈ ਤੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਦੇ ਮਾਇਨੇ ਕੀ ਨੇ ਸਾਡੇ ਲਈ, ਸਿੱਖ ਕੌਮ ਦੇ ਲਈ, ਇਨਸਾਨੀਅਤ ਦੇ ਲਈ, ਕਿਉਂਕਿ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਸਿੱਖ ਕੌਮ ਦੇ ਵਿੱਚ ਹੋਏ ਨੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਔਰ ਸਭ ਤੋਂ ਵੱਡੀ ਉਮਰ ਦੀ ਸ਼ਹਾਦਤ ਮਾਤਾ ਗੁਜਰੀ ਜੀ। ਤੇ ਇਹਨਾਂ ਦਿਨਾਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਿੰਘਾਂ ਦੀ ਸ਼ਹਾਦਤ ਜਿਹੜੀ ਹੈ ਆਪਣੇ ਆਪ ਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਬਹੁਤ ਬਰਾਗਮਈ ਦਿਨ ਨੇ ਇਹ ਜਿਹੜੇ ਨੇ। ਔਰ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਜਿੰਨੇ ਵੀ ਇਸ ਤਰ੍ਹਾਂ ਦੇ ਸਮਾਗਮ ਕੀਤੇ ਜਾਣ ਔਰ ਬੱਚਿਆਂ ਨੂੰ ਸਿੱਖੀ ਬਾਰੇ ਔਰ ਸਿੱਖ ਇਤਿਹਾਸ ਬਾਰੇ ਜਿੰਨੀ ਜਾਣਕਾਰੀ ਦਿੱਤੀ ਜਾਵੇ ਉਨੀ ਥੋੜ੍ਹੀ ਆ। ਹਰ ਇੱਕ ਪੱਧਰ ਦੇ ਉੱਤੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਉਹ ਹਰ ਗੁਰੂ ਘਰ ਨੂੰ ਜਿਹੜੇ ਇਸ ਤਰ੍ਹਾਂ ਦੇ ਕਰਨੇ ਚਾਹੀਦੇ ਨੇ। ਸੋ ਇਸ ਤਰ੍ਹਾਂ ਚੱਲਦੀਆਂ ਇਹ ਸਾਂਝ ਫੇਰੀਆਂ ਲਗਾਤਾਰ ਆਪਣੀ ਪੜਾਅ ਵੱਲ ਵੱਧ ਰਹੀਆਂ ਨੇ ਤੇ ਇਸੇ ਤਰ੍ਹਾਂ ਸੰਗਤ, ਬੱਚੇ, ਬਜ਼ੁਰਗ, ਬੀਬੀਆਂ ਇਹਦੇ ਵਿੱਚ ਲਗਾਤਾਰ ਸ਼ਾਮਲ ਹੋ ਕੇ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਨੇ।
ਪਿਆਰੇ ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ, ਜੋ ਲਰੇ ਦੀਨ ਕੇ ਹੇਤ। ਪੁਰਜ਼ਾ ਪੁਰਜ਼ਾ ਕੱਟ ਮਰੈ, ਪੁਰਜ਼ਾ ਪੁਰਜ਼ਾ ਕੱਟ ਮਰੈ। ਧੰਨ ਧੰਨ ਭਾਈ ਮੋਤੀ ਰਾਮ ਜੀ, ਧੰਨ ਧੰਨ ਭਾਈ ਮੋਤੀ ਰਾਮ ਜੀ।
ਸੋ ਜਿਸ ਤਰ੍ਹਾਂ ਦਾ ਇਹ ਦਿਖਾ ਸਿੱਖ ਇਤਿਹਾਸ ਬਾਰੇ ਇਸ ਤਰ੍ਹਾਂ ਦਾ ਇਹ ਉਪਰਾਲਾ ਇਸ ਗੁਰੂ ਘਰ ਵੱਲੋਂ ਕੀਤਾ ਗਿਆ, ਸੰਗਤ ਰੂਪੀ ਜਿਸ ਤਰ੍ਹਾਂ ਇਹ ਮਹੱਲੇ ਦੇ ਵਿੱਚ ਵਿਚਰ ਕੇ ਸਾਰਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤ ਜਿਹੜੀ ਹੈ ਉਹ ਆਪਣੇ ਆਪ ਇਸ ਕਾਫਲੇ ਦੇ ਵਿੱਚ ਜੁੜਦੀ ਜਾ ਰਹੀ ਹੈ। ਸੋ ਲਗਾਤਾਰ ਇਹ ਕਾਫਲਾ ਜਿਹੜਾ ਵੱਧਦਾ ਜਾ ਰਿਹਾ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਸੋ ਅੱਜ ਦੇ ਲਈ ਇੰਨਾ ਹੀ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਸ ਤਰ੍ਹਾਂ ਦੀਆਂ ਜੋ ਵੀ ਉਪਰਾਲੇ ਕੀਤੇ ਜਾਣਗੇ ਤੁਹਾਡੇ ਤੱਕ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਇਸ ਮਰ।